ਇਹ ਕਾਨੂੰਨ ਅਨੁਸਾਰ ਹੈ ਜੀਆ ਮੁਕੱਦਮਾ ਨੰਬਰ 161 ਐਨਡੀਪੀਐਸ ਐਕਟ ਸਰ ਜੇਲ੍ਹ ਵਿੱਚ ਪੁਲਿਸ ਟੀਮ ਨੇ ਮੈਮ ਐਨਸੀ ਸਤੰਦਰਪਾਲ ਸਿੰਘ ਸੀਨੀਅਰ ਕਾਂਸਟੇਬਲ ਜਸਪਾਲ ਸਿੰਘ कांस्टेबल अमर शर्मा कांस्टेबल सिंह, जयद इन मोटरसाइकल एक पिस्तोल नजायत दो एक्टिव मोबाइल फोन मैम, सतपाल सिंह एस सी सिंह, सर सीनियर कांस्टेबल जसपाल सिंह कांस्टेबल अंकुश शर्मा कांस्टेबल हरप्रीत सिंह एक आदमी ने रिपोर्ट कर दी इन्होंने सर फर्स्ट ऑफ ऑल चेम्स चले जाना हमें सर नेक्स्ट ट्रैफिक स्टाफ ने लोकल रैंक के पर अमित सिंह सर ड्यूटी गैंग नरेंद्र कवर कीती और पुलिस स्टेशन मकुंदराज एफआईआर नंबर 112 रजिस्टर कराई ईएसआई सुखजिंदर सिंह ईएसआई मनोहर सिंह सर ईएसआई सुरिंदर जीत सिंह सर के एस सिंह एसएचओ एच ओ सुल्तानवे इंस्पेक्टर राकेश कुमार

ਐਸੀ ਦੁੱਲੀ ਸੈਨਿਕ ਸਪਾਹੀ ਚਦਰੂਪ ਨੇ ਸਨੈਚਰਾਂ ਨੂੰ ਫੜਦੇ ਹੋਏ ਲਹਿਰ ਵਿੱਚ ਛਾਲ ਮਾਰ ਕੇ ਇੱਕ ਬਹਾਦਰੀ ਦਾ ਪ੍ਰਤੀਕ ਦਿੱਤਾ ਹੈਗਾ ਐਨ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਸੈਨਿਕ ਸਪਾਹੀ ਅਮਿਲਪਾਲ ਸਿੰਘ ਸਪਾਹੀ ਦਜੀਤ ਸਿੰਘ ਸੈਕ सिंह टीम ने जो एक दातर sir. Yes, sir. मुख सिपाही सतनाम सिंह सिपाही जगजीत सिंह सिपाही साहिब सिंह, सिपाही गुरचंदर सिंह, सर, रणबीर सिंह, मुख्य सिपाही राहुल दत्ता, मुख्य सिपाही विशाल, सर जी आप, सीएम साहब ਇਹ ਜ਼ੀਰੋ ਟੋਲਰੈਂਸ ਪਾਲਸੀ ਹੈ ਟੂਵਰਡਸ ਕਰਾਈਮ ਐਂਡ ਡਰੱਗਸ। ਇੱਕ ਹਫਤੇ ਤੋਂ ਮੈਂ ਇੱਥੇ ਜੁਆਇਨ ਕੀਤਾ ਹੈ। ਮੈਂ ਉਹਦੀ ਕਾਰਗੁਜ਼ਾਰੀ ਦੀ ਅਪਰੀਕੜਵਾ ਰਿਹਾ ਸੀਗਾ ਕਿ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਕਿ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਤੇ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ। ਉਹਦੇ ਜੇ ਆਪਾਂ ਚਾਦੀ ਮਾਰੀਏ ਜਿਵੇਂ ਸੋਟਨਮੈਂਟ ਤੋਂ ਸ਼ੁਰੂ ਕੀਤਾ ਉਥੇ ਜੋ ਸਨੇਚਰਸ ਭੱਜੇ ਸੈਜਿੰਗ ਕਰਕੇ ਤੇ ਮੁੰਡਿਆਂ ਨੇ ਲੈ ਚ ਉਹਨਾਂ ਨੇ ਸ਼ਾਲਵਾਤੀ ਇਹਨਾਂ ਨੇ ਮਗਰਵਾਤੀ ਸੋ ਦੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਹੈ ਉਸ ਤੋਂ ਇਲਾਵਾ ਜਿਹੜੇ ਕੈਂਟ ਖਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟੀਵਾ ਕੈਂਪ ਪੁਆਇੰਟ ਤੇ ਖੜਾ ਗਿਆ ਜਦਰਾ ਪਿੰਦ ਕਰਕੇ ਮੁਲਾਜ਼ਮਾ ਨੇ ਉਹ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਜਿਸੇ ਕਰਕੇ ਉਹਨਾਂ ਨੂੰ ਆ ਕੇ ਪਬਲਿਕ ਮੈਨੇਜਮੈਂਟ ਸਰਟੀਫਿਕੇਟ ਦੇ ਕੇ ਨਾਲ ਹਰ ਹਮੇਸ਼ਾ ਵਰਤੋਂ ਦੇ ਲੋਕਾਂ ਦੇ ਸਾਹਮਣੇ ਜਦੋਂ ਮੀਡੀਆ ਤੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਜੀਵਨ ਫਰੀ ਉਹ ਮੁਲਾਜ਼ਮ ਤੇ ਸੈੱਟ ਵੀ ਲੱਗੀ ਕੋਈ ਨਾ ਧੱਕਾ ਮਾਰਦਾ ਸੋ ਗੱਲਾਂ ਥੋੜੀ ਬਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੈਂਸ ਕਰ ਦਿੰਦੇ ਛੇ ਦੇ ਅੰਦਰ ਨਹੀਂ ਹਾਈਲਾਈਟ ਨਾ ਆਉਂਦੀ ਰੂਟ ਉਸ ਤੋਂ ਲਗਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛਾੜ ਦੇ ਵਿੱਚ ਹੋਇਆ ਜੋ ਕੁਦਰਤੀ ਗਾਰਡਨ ਸਾਹਿਬ ਦਾ ਰੂਟ ਹੈ ਨਹੀਂ ਆ ਸਕੀ ਛਾੜ ਦੇ ਦੇ ਐਸਐਚਓ ਦੇ ਉਹ ਤਿੰਨ ਇਸ਼ੂਜ਼ ਉਹਨਾਂ ਨੇ ਵੀ ਇੱਕ ਰੂਟਿਨ ਚੈਕਿੰਗ ਗੱਡੀ ਰੋਕੀ ਵਰਨਾ ਉੱਚ ਚਾਹ ਹੀਰਨ ਦਾ ਕੁਆਂਟੀਟੀ ਮਿਲੀ ਪਰ ਕੈਸ਼ ਬਿਲ ਨਹੀਂ ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਕਿੰਗ ਜਿਸ ਤੇ ਗਏ ਉਹਦੇ ਖੰਡਾ ਵੀ ਮਿਲ ਗਿਆ ਬੰਦੇ ਬੱਕ ਪੜਦੇ ਨੇ ਨੈਚਰਲੀ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਬੰਦੇ ਪਹਿਲਾਂ ਫੜੇ ਗਏ ਬਟ ਅੱਛਾ ਫੋਲੋਅ ਅਪ੍ਰੈਕਸ਼ਨ ਤਾਂ ਹੋਇਆ ਸੋ ਉਹ ਸਾਰੀ ਚੀਜ਼ਾਂ ਨੂੰ ਆਪਾਂ ਅੱਜ ਨਾਲੇ ਗੜਕਾਈ ਜਿੱਥਾ ਮੁਖੰਪੂਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇ ਗਏ ਉਹਦੇ 39 ਮਕਦਮੇ ਦਰਜ ਸੀਗੇ 45 ਕੇਸਾਂ ਦੇ ਵਿੱਚ ਇੰਪੋਰਟਡ ਸੀਗੇ ਗਨ ਮਿਲੀ ਪਸਤੌਨ ਮਿਲਿਆ ਸਾਰੀ ਪਿਛਲੀ ਗੱਲਾਂ ਚੱਸੀ ਇਹ ਤੋਂ ਇਲਾਵਾ ਇਹਨਾਂ ਨੇ ਛਾੜੇ ਵਾਲੇ ਨੇ ਇੱਕ ਫੋਸਪੁਰ ਦਾ ਪੁਰਾਣਾ ਡਰੈਗਸ ਮੋਡਲ ਸੀ ਤੇ ਰਾਮ ਨਾ ਕਿਸੇ ਕਲੋਨੀ ਚ ਰਹਿ ਰਹੇ ਸੀਗਾ ਜਦੋਂ ਆਪਾਂ ਕੈਸੋਪੋਰਟ ਸਬਜੇਕਸ਼ਨ ਕਰਦੇ ਆ ਉਹਦੇ ਚੋ ਵੀ ਅੰਦਾ ਟ੍ਰੇਸ ਹੋਇਆ ਡ੍ਰੈਫਿਕ ਵਾਲਿਆਂ ਨੇ ਦੇਖੋ ਕੰਦੀ ਡਿਊਟੀ ਡਿਫਰੈਂਟ ਸੀ ਮਾਕੇ ਦੇ ਉੱਤੇ ਜਦੋਂ ਕੀਤੀ ਆ ਵਾਸ ਵੈਰੀ ਹੈਲਪ ਕਿ ਕੋਈ ਨਾ ਕਿਸੇ ਨੇ ਸੜਾ ਨਹੀਂ ਕੀਤਾ ਨਹੀਂ ਕੀਤਾ ਡਰੈਗ ਫੜੀ ਉਤੋਂ ਕਵਰੀ ਹੋਈ ਮੌਕੇ ਤੇ ਅਫਸਰ ਸਲਾਏ ਉਹਨਾਂ ਨੇ ਇਹ ਠੀਕ ਹੈ ਨਾ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੇ ਤੰਦ ਹੀ ਨਾ ਮੰਨਣਾ ਨਹੀਂ ਉਹੀ ਕਰੇ। ਤੋਂ ਇਹ ਕਾਪਾ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਕਿ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸੌਂਡਰ ਫੜੇ ਗਏ। ਇਹਨਾਂ ਤੋਂ ਮੇਨ ਡਰਗ ਬਣੀ ਬੜੀ ਫੜੀ ਗਈ ਹੈ। ਚਾਹੇ ਹੀਰੋਨ ਦੀ ਕੁਆਂਟੀਟੀ ਘੱਟ ਵੀ ਸੀ। 152690 ਰੁਪਏ 댓 미ன்ஸ் ਬੰਦੇ ਕੰਮ ਤੋਂ ਕਰ ਹੀ ਰਹੇ ਸੀ ਚਲੋ ਘਬਰੀ ਜਿਵੇਂ ਇਹ 1 ਪਰਸਨ ਘੱਟਦੀ ਹੁੰਦੀ ਹੈ ਅਸਲਾ ਇੱਕ ਦੇ ਵਿੱਚ ਜਿਵੇਂ ਆਪਾਂ ਦੇਖੀਏ ਚਾਰ ਮੁਕਦਮੇ ਦਾ ਜਿੱਤੇਗੇ 12 ਦੋਸ਼ੀ ਖੜੇਗੇ ਆਰਮ ਲੈਗ ਸੱਤ ਗੱਪਨ ਔਰ ਪੰਜ ਮੈਗਜ਼ੀਨ ਸੈਂਡਿਕ ਆਪ ਉਸ ਪਿਸਟਲ ਰਵਾਲ ਤੇ ਗਾਨਾ ਸਨਾਟਿਕ ਦੇ 6 ਕੇਸਾਂ ਵਿੱਚ 26 ਬੰਦੇ ਖੜੇ ਲੋਗੇ ਸਨਾਟਿਕ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਪਰਡ ਸੀ ਮੋਟਰ ਫਰਮ ਨੇ ਕੱਲ ਜੂਰ ਸ਼ੇਅਰ ਕਰਨਾ ਚਾਹੁੰਦਾ ਸਾਡੇ ਰਸਲੂਲ ਰੂਪ ਤੇ ਕਾਲ ਆਉਂਦੀ ਹੈ 112 ਤੇ ਉਹ ਤੋਂ ਕਾਫੀ ਮੈਂ ਡੀਟੇਲ ਡਾਟਾ ਦਿੱਤਾ ਹੈ ਜਿਹੜਾ ਇਹਨਾਂ ਨਾਲ ਜੇ ਵਾਰੀ ਕੁਝ ਲੋਕੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜੂਰ ਆ ਜਾਂਦੀ ਹੈ ਸੁਪਰਮਾਤਮਾ ਦੀ ਮਿਹਰ ਨਾਲ ਸਾਡੇ ਜਿਹੜੇ ਪਹਾੜ ਦੇ ਸਾਰੇ ਆਫੀਸਰ ਨੇ ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੈਚਿੰਗ ਰਿਪੋਰਟ ਨਹੀਂ ਆਪਨੀ ਹੋਈ ਨਾਦਰੇ ਫੰਡ ਚ ਕੰਮ ਜਆਬ ਆਪਾਂ ਹੋਏ ਆ ਛੇ ਜੇਸਾ 26 ਮੈਨੇਜਰ ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੋਲ ਦੀਆਂ ਚੀਜ਼ਾਂ दैट इज ਵੈਰੀ ਗੁੱਡ ਜੈਂਬਲਿੰਗ ਐਟ ਚ ਪੰਜ ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1,08,000 ਰੁਪਏ ਉਹਦੇ ਚ ਫੀਸ ਕਵਰ ਹੋਇਆ ਯੂ ਐਚ ਪਰਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਬਾੜੇ ਬੰਦਿਆਂ ਨੂੰ ਚੈੱਕ ਕਰਦੇ ਜਿਹੜੇ ਬਾਾਰ-ਬਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪਰਵੈਂਟਿਵ ਐਕਸ਼ਨ ਲਏ ਜਾਏ ਇਸ ਹਫਤੇ ਦੇ ਵਿੱਚ ਇਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਵਿੱਚ ਐਨਡੀਪੀਐਸ ਤੇ ਹੋਰ ਧਰਾਵਾਂ ਸੈੱਤ ਪਗੋੜੇ ਫੜੇ ਗਏ ਮਤਲਬ ਵਨ ਪਰ ਡੇ ਦੀ ਐਵਰੇਜ ਆਉਂਦੀ ਜੇ ਹਫ਼ਤੇ ਦੀ ਦੇਖੀਏ ਪੁਰਾਣੇ ਕਦਮਿਆਂ ਨੂੰ ਅਸੀਂ ਬੜੀ ਤਜੀਦ ਨੇ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਜਿ ਕੁਝ ਬੰਦੇ ਫੜੇ ਗਏ ਪਰ ਕੁਝ ਰਹਿੰਦੇ ਵੀ ਆ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ ਐਨਡੀਪੀਐਸ ਹੈ ਤੇ ਇਹ ਕੋ 37 ਹੁਣੇ ਚ ਵੀ ਇਸ ਹਫ਼ਤੇ 85 ਦੋਸ਼ੀ ਫੜੇਗੇ 85